ਕੀ ਲੋਕ ਆਸ ਰੱਖਣ ਤਰਨ ਤਾਰਨ ਵਾਲੇ, ਕੂੜੇ ਦੇ ਡੰਪ ਦਾ ਕੋਈ ਹੱਲ ਹੋਊਗਾ? ਤੇ ਇੱਕ ਮਸਲਾ ਹੋਰ ਵੀ ਹੈਗਾ ਇੱਥੇ, ਜਿਹੜੀ ਰੋਹੀ ਹੈ ਨਾ, ਸ਼ਹਿਰ ਦੇ ਤਕਰੀਬਨ ਅੱਧ ਵਿਚਕਾਰ ਜਿਹੀ ਹੈ।
ਹਾਂਜੀ।
ਹਨਾ, ਗੁਰਦੁਆਰਾ ਸਾਹਿਬ ਥੋੜੀ ਦੂਰੀ ਦੇ ਉੱਤੇ ਉੱਥੋਂ, ਹਨਾ।
ਦੋਨੋਂ ਸਾਈਡਾਂ ਤੇ ਰੋਹੀਆਂ ਸ਼ਹਿਰ ਦੇ ਜੀ।
ਹਾਂ ਬਿਲਕੁਲ, ਦੋਵੇਂ ਸਾਈਡਾਂ ਤੇ ਵੀ ਰੋਹੀਆਂ। ਪਰ ਜੇ ਉਹ ਰੋਹੀਆਂ ਦਾ ਮਸਲਾ ਹੱਲ ਕਿਵੇਂ ਕਰਾਓਗੇ? ਵੱਡੇ ਮਸਲੇ ਆ ਤੁਹਾਡੇ ਸ਼ਹਿਰ ਦੀਆਂ ਦੋ ਮੰਗਾਂ ਇੱਥੋਂ ਦੀਆਂ।
ਵੇਖੋ ਜੀ, ਜਿਹੜਾ ਡੈਂਪ ਆ ਨਾ ਕੂੜੇ ਦਾ ਸਾਡੇ ਸ਼ਹਿਰ ਦੇ ਵਿੱਚ, ਇਹ ਤੇ ਬੜਾ ਅੱਜ ਤੋਂ ਦਸ ਵੀਹ ਸਾਲ ਪਹਿਲਾਂ ਹੀ ਇਹਦਾ ਹੱਲ ਹੋਣਾ ਚਾਹੀਦਾ, ਕਿਉਂਕਿ ਸਾਡਾ ਤਰਨਤਾਰਨ ਬੜੀ ਪਵਿੱਤਰ ਨਗਰੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਾਤਸ਼ਾਹ ਇੱਥੇ ਆਏ ਆ, ਰਹੇ ਆ, ਉਹਨਾਂ ਦਰਬਾਰ ਬਣਾਇਆ ਵਾ।
ਹੂੰ ਬਿਲਕੁਲ।
ਉਹਨਾਂ ਦੀ ਜਿਹੜੀ ਪਵਿੱਤਰਤਾ ਨੂੰ ਵੇਖ ਕੇ ਉਹ ਦਰਬਾਰ ਦੀ ਨੂੰ, ਤੇ ਇਹ ਜਿਹੜੇ ਲੀਡਰ ਹੈ, ਮੈਂ ਸੋਚਦਾ ਵੀ ਮੈਂ ਉਸ ਤਰ੍ਹਾਂ ਮੈਂ ਕਿਤੇ ਟਿੱਪਣੀ ਨਹੀਂ ਕਰ ਦਿੰਦਾ, ਪਰ ਮੈਂ ਕਹਿੰਦਾ ਇਹ ਸਾਰਿਆਂ ਲੀਡਰਾਂ ਤੋਂ ਮੈਂ ਨਿਖੇਧੀ ਕਰਦਾ ਵੀ ਐਡਾ ਪਵਿੱਤਰ ਸ਼ਹਿਰ ਤੁਸੀਂ ਗੁਰੂ ਉਸ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪੰਜਵੇਂ ਪਾਤਸ਼ਾਹ ਦੀ ਨਗਰੀ 'ਚ ਰਹਿ ਕੇ ਤੇ ਗੁਰੂ ਤੁਸੀਂ ਆਪਣੇ ਆਪਣੇ ਡਫਲੀ ਸਾਰਿਆਂ ਵਜਾਈ, ਆਪਣੇ ਘਰ ਪਰਿਵਾਰ ਪਾਲੇ, ਜੋ ਆਪਣੇ ਸਾਥੀ ਪਾਲੇ, ਸਭ ਕੁਝ ਕੀਤਾ, ਪਰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ ਬਾਰੇ ਕਦੇ ਜਰਾ ਨਹੀਂ ਕਿਸੇ ਨੇ ਸੋਚਿਆ ਵੀ ਇੱਥੇ ਕੰਢੇ ਤੇ ਆਣ ਕੇ ਸ਼ਹਿਰ ਦੇ ਬਿਲਕੁਲ ਇੱਕ ਕੋਨੇ ਤੇ ਬਹੁਤ ਵੱਡਾ ਕੂੜੇ ਦਾ ਡੈਂਪ, ਸਾਰੇ ਸ਼ਹਿਰ 'ਚ ਮੁਸ਼ਕ ਤਕਰੀਬਨ ਉਹਦਾ ਜਾ ਰਿਹਾ ਤੇ ਰਹਿੰਦਾ ਖੁੰਦਾ ਜਿਹੜੀਆਂ ਦੂਰ ਰੋਹੀਆਂ ਇਹ ਕਸਰ ਕੱਢੀ ਜਾਂਦੀਆਂ ਵੀ ਗਰਮੀਆਂ ਦੇ ਵੇਲੇ ਮੱਛਰ ਲੋਕਾਂ ਨੂੰ ਘਰੀ ਲੜਦਾ ਵਾ, ਡੇਂਗੂ ਹੁੰਦਾ ਵਾ, ਫਿਰ ਉਹਨਾਂ ਰੋਹੀਆਂ 'ਚੋਂ ਸਮੈਲ ਆਉਂਦੀ ਆ।
ਹੂੰ ਹੂੰ ਸਰਕਾਰ ਤੇ ਤੁਹਾਡੀ ਸੀ। ਮੱਛਰ, ਹਾਂ ਬਿਲਕੁਲ, ਕਈ ਪ੍ਰੋਬਲਮਸ ਆਉਂਦੀਆਂ ਹੋਣਗੀਆਂ। ਹੂੰ ਹੂੰ ਹੂੰ
ਮੈਂ ਤਰਨ ਤਾਰਨ ਦੇ ਹਲਕੇ ਦੇ ਨਾਲ ਜਨਤਾ ਨਾਲ ਵਾਅਦਾ ਕਰਦਾ, ਗੁਰਦੇਵ ਸਿੰਘ ਸੰਧੂ, ਮੈਂ ਸਹੁੰ ਖਾਧੀ ਅੱਜ, ਮੈਂ ਤੁਹਾਡੇ ਕੋਲ ਫੇਰ ਦੁਬਾਰਾ ਸਗੰਧ ਖਾਣ ਲੱਗਾ, ਸਹੁੰ ਖਾਣ ਲੱਗਾ ਵੀ ਜੇ ਤਰਨ ਤਾਰਨ ਹਲਕੇ ਦੀ ਜਨਤਾ ਮੈਨੂੰ ਰਾਜ ਤਾਜ ਦਿੰਦੀ, ਤਰਨ ਤਾਰਨ ਹਲਕੇ ਤੋਂ ਐਮ ਐਲ ਏ ਦੀ ਸੀਟ ਜਿਤਾਉਂਦੀ ਆ, ਤੇ ਗੁਰਦੇਵ ਸਿੰਘ ਸੰਧੂ ਸੱਚ ਦਾ ਸਾਥ ਸੰਸਥਾ ਵੱਲੋਂ ਦੇਸ਼ ਵਿਦੇਸ਼ ਬੈਠੇ ਮੇਰੇ ਸਾਥੀ ਇੱਥੇ ਪੂਰੇ ਪੰਜਾਬ 'ਚ ਵੀ ਬੈਠੇ ਆ, ਇੱਥੇ ਹਲਕੇ 'ਚ ਵੀ ਬਹੁਤ ਜ਼ਿਆਦੇ ਆ, ਸਾਰੇ ਸਾਥੀ ਅਸੀਂ ਮਿਲ ਕੇ, ਮੈਂ ਬੜੇ ਮਾਣ ਨਾਲ ਆਪਣੇ ਸਾਥੀਆਂ ਤੋਂ ਇਹ ਗੱਲ ਕਰ ਸਕਦਾ ਵਾਂ ਵੀ ਜੋ ਮੈਂ ਫੈਸਲਾ ਲਿਆ ਅੱਜ ਤੱਕ ਮੇਰੇ ਸਾਥੀਆਂ ਨੇ ਗੱਲ ਨਹੀਂ ਦੂਲੀ।
ਹੂੰ
ਅਸੀਂ ਆਪਣੇ ਪਰਸਨਲ ਖਰਚੇ ਦੇ ਦੋ ਚਾਰ ਪੰਜ ਸੱਤ ਕਿੱਲੇ ਜ਼ਮੀਨ ਜਿੰਨੀ ਲੈਣੀ ਪਊ ਉਹ ਲੈ ਕੇ ਅਸੀਂ ਇਹ ਕੂੜੇ ਦਾ ਡੈਂਪ ਜਿਹੜਾ ਸ਼ਹਿਰੋਂ ਬਾਹਰ, ਗੁਰਦੇਵ ਸਿੰਘ ਸੰਧੂ ਨੂੰ ਮੈਂ ਦੁਬਾਰਾ ਫੇਰ ਕਹਿਣ ਲੱਗਾ ਵੀ ਜੇ ਤਰਨ ਤਾਰਨ ਹਲਕੇ ਦੇ ਲੋਕ ਐਮ ਐਲ ਏ ਬਣਾਉਂਦੇ ਆ, ਕੂੜੇ ਦਾ ਡੈਂਪ ਨਹੀਂ ਤੁਹਾਨੂੰ ਦਿਖੂ ਸ਼ਹਿਰ।
ਸਰ ਹੂੰ।